ਮਜ਼ਦੂਰ ਸਾਥੀਓ ਤੇ ਸਾਡੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਅਨਾਊਂਸਮੈਂਟਾਂ, ਸਪੀਕਰਾਂ ਰਾਹੀਂ ਲੋਕਾਂ ਨੂੰ ਇਕੱਠੇ ਕਰਕੇ ਦੱਸਣ ਦਾ ਯਤਨ ਕਰ ਰਹੇ ਹਾਂਗੇ ਵੀ ਸੈਂਟਰ ਦੀ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਹੱਲਾ ਦੁਬਾਰੋਂ ਫੇਰ ਸਾਡੇ ਉੱਤੇ ਲੈ ਕੇ ਆ ਰਹੀ ਹੈ। ਜਿਹੜਾ ਬਿਜਲੀ ਬਿੱਲ ਹੈ, ਉਹ ਸਰਕਾਰ ਇਸ ਸੈਸ਼ਨ ਦੇ ਵਿੱਚ ਲਿਆ ਕੇ ਉਹਨੂੰ ਐਕਟ ਬਣਾਉਣਾ ਚਾਹੁੰਦੀ ਹੈ, ਬਿਜਲੀ ਸੋਧ ਕਾਨੂੰਨ ਬਣਾਉਣਾ ਚਾਹੁੰਦੀ ਹੈਗੀ, ਜਿਹੜਾ ਬਹੁਤ ਹੀ ਖਤਰਨਾਕ ਤੇ ਬਹੁਤ ਹੀ ਘਾਤਕ ਹੈ, ਜਿਹਦੇ ਬਾਰੇ ਸਾਡੇ ਪਹਿਲੇ ਦੋ ਬੁਲਾਰਿਆਂ ਨੇ ਤੁਹਾਨੂੰ ਦੱਸਣ ਦਾ ਯਤਨ ਕੀਤਾ ਹੈਗਾ ਵੀ ਲਾਈਟ ਕਿੰਨੀ ਜ਼ਰੂਰੀ ਹੈ ਸਾਡੇ ਵਾਸਤੇ। ਜੇ ਲਾਈਟ ਸਾਡੇ ਘਰਾਂ ਦੇ ਵਿੱਚ ਨਹੀਂ ਰਹਿੰਦੀ, ਲਾਈਟ ਇੰਨੀ ਮਹਿੰਗੀ ਹੋ ਜਾਂਦੀ ਹੈ, ਸਾਡੀ ਵਿੱਤ ਤੋਂ ਬਾਹਰ ਹੋ ਜਾਂਦੀ ਹੈ, ਫਿਰ ਆਹ ਗੁਰੂ ਘਰ ਦੇ ਵਿੱਚ ਇੰਨੇ ਪੱਖੇ ਨਹੀਂ ਚੱਲ ਸਕਦੇ। ਇਸ ਕਰਕੇ ਉਹ ਜਿਹੜਾ ਲਾਈਟ ਨੂੰ ਪ੍ਰਾਈਵੇਟ ਕਰਨ ਜਾ ਰਹੇ ਨੇ, ਉਸ ਤਰੀਕੇ ਨਾਲ ਅਸੀਂ ਲਾਈਟ ਵਰਤਣ ਯੋਗ ਨਹੀਂ ਰਹਿੰਦੇ ਹੈਗੇ। ਤੁਸੀਂ ਦੇਖਿਆ ਹੋਊਗਾ ਹੁਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗ ਗਏ, ਉਹਨਾਂ ਨੂੰ ਬਿੱਲ ਕਾਫੀ ਜ਼ਿਆਦਾ ਆਉਂਦੇ ਨੇ। ਉਹ ਲੋਕ ਕਾਫੀ ਮਤਲਬ ਕਹਿੰਦੇ ਵੀ ਨੇ ਵੀ ਪ੍ਰਧਾਨ ਜੀ ਇੰਨਾ ਬਿੱਲ ਆ ਗਿਆ। ਪਿਛਲੇ ਦਿਨੀਂ ਅਸੀਂ ਢੰਡਿਆਲ ਪਿੰਡ ਗਏ, ਉੱਥੇ ਇੱਕ ਮਾਈ ਬਿੱਲ ਲੈ ਕੇ ਆਈ, 80,000 ਰੁਪਇਆ ਬਿੱਲ ਦਾ ਉਹਦਾ ਆਇਆ। ਮਤਲਬ 80-80 ਹਜ਼ਾਰ ਦਾ ਬਿੱਲ ਦਾ ਕਿਹੜਾ ਮਾਈ ਦਾ ਲਾਲ ਭਰ ਦੂਗਾ? ਚਲਾ ਲਾਂਗੇ ਪੱਖੇ? ਚਲਾ ਲੂਗਾ ਬਈ ਕੋਈ ਮਤਲਬ ਏਸੀ ਘਰੇ? ਏਸੀ ਸਾਰਿਆਂ ਦੀ ਲੱਗ ਗਏ। ਏਸੀ ਲੱਗ ਕਿਵੇਂ ਗਏ? ਆਹ 300 ਯੂਨਿਟ ਫ੍ਰੀ ਵਾਲਾ ਜਿਹੜਾ ਲੋਲੀਪੌਪ ਦੇਤਾ ਸਾਨੂੰ, ਇਹ ਰਹਿੰਦੀ ਨਹੀਂ ਸਾਡੇ ਕੋਲ 300 ਯੂਨਿਟ ਫ੍ਰੀ। ਕਿਸੇ ਨੂੰ ਐਂ ਹੋਵੇ ਵੀ ਇਹ ਤਾਂ ਸਦਾ ਲਈ ਬਣ ਗਿਆ ਕੰਮ ਹੁਣ। ਇਹ ਤਾਂ ਬਾਈ ਸਾਨੂੰ ਹੱਥਲ ਕਰਦੇ ਨੇ, ਹੱਥਲ। ਸਾਨੂੰ ਮੰਗਤੇ ਬਣਾਉਂਦੇ ਨੇ, ਮੰਗਤੇ। ਅਸੀਂ ਕਿਰਤੀ ਲੋਕ ਹਾਂ, ਅਸੀਂ ਕਦੇ ਵੀ ਕੋਈ ਚੀਜ਼ ਫ੍ਰੀ ਕਿਸੇ ਤੋਂ ਨਹੀਂ ਮੰਗਦੇ। ਅਸੀਂ ਮੰਗ ਕੇ ਖਾਣਾ ਪਸੰਦ ਨਹੀਂ ਕਰਦੇ। ਅਸੀਂ ਕਿਰਤੀ ਲੋਕ ਹਾਂ, ਕਿਰਤ ਕਰਕੇ ਆਪਦੀ ਰੋਜੀ ਰੋਟੀ ਕਮਾ ਕੇ ਫੇਰ ਖਾਣ ਦਾ ਅਸੀਂ ਉਹਨੂੰ ਖਾਂਦੇ ਹੈਗੇ। ਪਰ ਇਹ ਕਹਿੰਦੇ ਨਹੀਂ, ਤੁਹਾਨੂੰ ਮੰਗਤੇ ਬਣਾਉਣਾ ਹੈਗਾ। ਕਿਸ ਤਰੀਕੇ ਨਾਲ ਸਾਨੂੰ ਉਹ ਲਾਈਨ 'ਚ ਸੱਜਣੋ ਲੈ ਕੇ ਆਏ ਨੇ, ਬੜਾ ਗੰਭੀਰ ਵਿਸ਼ਾ, ਕਿਤੇ ਸੋਚਣ ਵਾਲੀ ਗੱਲ ਹੈ। ਆਰਾਮ ਨਾਲ ਜਦੋਂ ਤਸੱਲੀ ਨਾਲ ਸੋਚੋਗੇ ਨਾ ਵੀ ਯਾਰ ਅਸੀਂ ਰਿੜੀਆਂ ਵੰਡਣ ਵਾਲੇ, ਬੋਦੀਆਂ ਸੰਡਣ ਵਾਲੇ, ਉਹ ਅਮੀਰ ਵਿਰਸੇ ਦੇ ਵਾਰਸ ਲੋਕ ਅੱਜ ਬਾਈ ਸਰਪੰਚ ਦੇ ਕੋਲੇ ਹੌਲੀ ਜਿਹੀ ਜਾ ਕੇ ਕਹਿੰਦੇ ਵੀ ਯਾਰ ਮੇਰਾ ਵੀ ਆਹ ਕਾਰਡ ਜਿਹਾ ਬਣਾ ਦੇ ਯਾਰ, 2 ਰੁਪਏ ਕਿਲੋ ਵਾਲੀ ਕਣਕ ਮੈਨੂੰ ਵੀ ਆਉਣ ਲੱਗ ਗਈ।
ਆਹ ਹਾਲਤ ਕਿਉਂ ਪੈਦਾ ਹੋ ਗਈ ਸੱਜਣੋ? ਇਹ ਜਾਣ ਬੁੱਝ ਕੇ ਸਾਡੇ। ਅਸੀਂ ਕਹਿੰਦੇ ਸਾਨੂੰ ਫ੍ਰੀ ਕੁਛ ਨਹੀਂ ਚਾਹੀਦਾ, ਸਾਨੂੰ ਇੱਥੇ ਰੁਜ਼ਗਾਰ ਚਾਹੀਦਾ, ਸਾਡੇ ਹਰੇਕ ਬੱਚੇ ਕੋਲੇ 50,000 ਰੁਪਏ ਦੀ ਨੌਕਰੀ ਹੋਵੇ, ਸਾਡੇ ਖੇਤ ਦੀ ਜਿਹੜੀ ਪੈਦਾਵਾਰ ਹੈ ਉਹਦੀ ਪੂਰੀ ਕੀਮਤ ਹੋਵੇ। ਜਿਹੜੀਆਂ ਆਹ ਤੁਸੀਂ ਰੇਹਾਂ ਸਪਰੇਹਾਂ ਦੇ ਉੱਤੇ ਸਾਨੂੰ ਲਾਤਾ, ਧੱਕੇ ਨਾਲ ਥੋਪੀਆਂ ਨੇ ਰੇਹਾਂ ਸਪਰੇਹਾਂ ਆਪਣੇ ਤੇ, ਇਹਦਾ ਵਾਜਬ ਮੁੱਲ ਹੋਵੇ। ਇਹ ਬਾਈ ਵਜਨ ਘਟਾਈ ਜਾਂਦੇ ਨੇ ਤੇ ਰੇਟ ਵਧਾਈ ਜਾਂਦੇ ਨੇ। ਜਿਹੜੀ ਡਾਏ ਹੈ ਰੇਹ ਦੀ ਤੇ ਯੂਰੀਏ ਦੀ ਥੈਲਾ, ਇਹ 50 ਕਿਲੋ ਦਾ ਹੁੰਦਾ ਸੀਗਾ, ਇਹ 45 ਕਿਲੋ ਦਾ ਹੋ ਗਿਆ, ਹੁਣ ਇਹਨੂੰ 40 ਕਿਲੋ ਦਾ ਵੀ ਕਰਨ ਜਾ ਰਹੇ ਨੇ ਤੇ ਰੇਟ ਇਹਦਾ ਵੱਧਦਾ ਹੀ ਜਾਂਦਾ ਹੈਗਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਰੇਹ ਸਪਰੇਅ, ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਕਿੱਥੋਂ ਕੌਣ ਕੀ ਹੈ, ਇਹ ਰੇਹ ਸਪਰੇਅ ਹੁੰਦਾ ਕੀ ਹੈ ਯਾਰ, ਅਸੀਂ ਤਾਂ ਜਾਣਦੇ ਵੀ ਨਹੀਂ ਸੀਗੇ। ਜੇ ਕੋਈ ਇਹੋ ਜਿਹਾ ਰੇਹ ਸਪਰੇਅ ਜਦੋਂ ਆਇਆ ਨਾ ਸ਼ੁਰੂ ਦੇ ਵਿੱਚ, ਇਹ ਸਾਡੇ ਪਿੰਡਾਂ ਦੇ ਵਿੱਚ ਗ੍ਰਾਮ ਸੇਵਕ ਹੁੰਦੇ ਸੀ, ਉਹ ਗ੍ਰਾਮ ਸੇਵਕ ਫ੍ਰੀ ਵੰਡ ਕੇ ਜਾਂਦੇ ਸੀਗੇ ਵੀ ਆਹ 5 ਕਿਲੋ ਤੁਸੀਂ ਪਾ ਕੇ ਦੇਖੋ ਖੱਤੇ 'ਚ ਯਾਰ। ਬਾਪੂ ਕਲੇਸ਼ ਕਰ ਲੈਂਦਾ ਸੀਗਾ ਵੀ ਆਹ ਜ਼ਹਿਰ ਨਹੀਂ ਮੈਂ ਪਾਉਣੀ ਆਪਦੇ ਖੇਤ ਦੇ ਵਿੱਚ, ਮੈਂ ਨਹੀਂ ਆਪਦੀ ਧਰਤੀ ਨੂੰ ਨਹੀਂ ਬਣਾਉਂਦਾ ਹੈਗਾ। ਫਿਰ ਉਹਦੇ ਮੁੰਡੇ ਨੂੰ ਪਲੋਸ ਲਿਆ ਵੀ ਤੇਰਾ ਬਾਪ ਤਾਂ ਅਨਪੜ੍ਹ ਆ ਯਾਰ, ਇਹਨੂੰ ਨਹੀਂ ਪਤਾ ਹੈਗਾ, ਤੂੰ ਪਾ ਕੇ ਦੇਖ। ਫਿਰ ਪੁੱਤ ਨੇ ਪਾਈ ਆ ਬਾਈ, ਉਹ ਜਦੋਂ ਯੂਰੀਏ ਦਾ ਦਿੱਤਾ ਸਿੱਟਾ ਖੇਤ ਦੇ ਵਿੱਚ, ਡਾਏ ਦਾ ਸਿੱਟਾ ਦਿੱਤਾ ਖੇਤ ਦੇ ਵਿੱਚ ਨਾ, ਫਿਰ ਇੱਕ ਵਾਰੀ ਤਾਂ ਕਾਲੀ ਹੋਈ ਆ, ਲਹਿਰਾਂ ਵਹਿਰਾਂ ਹੋਈਆਂ ਨੇ। ਜਿਵੇਂ ਆਮਲੀ ਨੂੰ ਜਦੋਂ ਫੀਮ ਤੇ ਲਾਉਣਾ ਹੋਵੇ ਨਾ, ਕਿਸੇ ਨਸ਼ੇ ਤੇ ਲਾਉਣਾ ਹੋਵੇ, ਕੇਰਾਂ ਤਾਂ ਬਾਈ ਉਹ ਦੁਆਕੜੀਆਂ ਮਾਰਦਾ। ਫਿਰ ਜਦੋਂ ਮੁੱਕਦੀ ਹੈਗੀ, ਫਿਰ ਉਹਦੇ ਸਾਹ ਵੀ ਸੁੱਕਦੇ ਨਾਲ ਦੀ ਨਾਲ, ਫਿਰ ਉਹਨੂੰ ਬੰਦ ਵੀ ਕਰਦੇ ਨੇ ਇਹ। ਫਿਰ ਇਹ ਕਹਿੰਦੇ ਇਹ ਤਾਂ ਨਸ਼ਾ ਹੈਗਾ। ਐ ਸੱਜਣੋ, ਇਹ ਲਿਆ ਕੇ ਹੁਣ ਇਹ ਕਹਿੰਦੇ ਸਾਨੂੰ ਰੇਹਾਂ ਸਪਰੇਹਾਂ ਤੇ ਲਾ ਕੇ, ਹੁਣ ਕਹਿੰਦੇ ਤਾਂ ਪੰਜਾਬ ਦੇ ਕਿਸਾਨ ਤਾਂ ਸਪਰੇਅ ਹੀ ਬਹੁਤ ਕਰਦੇ ਨੇ ਫਸਲ ਤੇ, ਇਹ ਤਾਂ ਖਾਣ ਲਾਇਕ ਹੀ ਨਹੀਂ ਹੈਗੀ। ਇਹ ਤਾਂ ਕਹਿੰਦੇ ਬਾਹਰਲੇ ਦੇਸ਼ਾਂ 'ਚ ਇਹਨੂੰ ਲੈਂਦੇ ਨਹੀਂ ਬਾਹਰਲੇ ਦੇਸ਼ਾਂ ਵਾਲੇ। ਇਹ ਤਾਂ ਕਹਿੰਦੇ ਰੇਹ ਬਹੁਤ ਆਉਂਦਾ ਇਹਦੇ 'ਚ, ਯੂਰੀਆ ਬਹੁਤ ਪਾਉਂਦੇ ਨੇ। ਇਹ ਉਹੀ ਹੈ ਨਾ, ਜਿਵੇਂ ਪਹਿਲਾਂ ਇੱਥੇ ਲਿਆਂਦੇ ਨਸ਼ੇ, ਫਿਰ ਕਹਿੰਦੇ ਇਹ ਬਹੁਤ ਮਾੜੇ ਨੇ। ਇਸ ਕਰਕੇ ਸੱਜਣੋ, ਇਸ ਤਰੀਕੇ ਨਾਲ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ, ਸਾਜ਼ਿਸ਼ ਸਾਡੇ ਨਾਲ ਬਹੁਤ ਵੱਡੀ ਸਾਜ਼ਿਸ਼ ਖੇਡੀ ਜਾਂਦੀ ਹੈ, ਪਰ ਸਾਡੇ ਬੱਚੇ ਹਜੇ ਗੱਲ ਨੂੰ ਸਮਝ ਨਹੀਂ ਰਹੇ। ਸਾਡੀ ਨੌਜਵਾਨ ਪੀੜ੍ਹੀ ਇਹ ਗੱਲ ਸੁਣਨਾ ਨਹੀਂ ਚਾਹੁੰਦੀ ਅਜੇ। ਹਜੇ ਨੌਜਵਾਨ ਪੀੜ੍ਹੀ ਨੂੰ ਇਹ ਗੱਲ ਜਚ ਨਹੀਂ ਰਹੀ। ਇਸ ਕਰਕੇ ਹਜੇ ਤਾਂ ਉਹ ਤਾਂ ਨੌਜਵਾਨਾਂ ਨੂੰ ਤਾਂ ਹਜੇ ਧੂਮ ਧੜੱਕੇ ਵਾਲੇ ਗੀਤ ਪਸੰਦ ਨੇ। ਇਸ ਕਰਕੇ ਸੱਜਣੋ, ਇਹ ਸਾਰਾ ਕੁਝ ਮਲੀਆ ਮੇਟ ਕਰਤਾ ਨਾ ਬੇਈਮਾਨਾਂ ਨੇ ਸਾਡੇ ਪੰਜਾਬ ਦੇ ਵਿਰਸੇ ਦਾ, ਸਾਡੇ ਪੰਜਾਬ ਦੇ ਇਤਿਹਾਸ ਦਾ। ਇਸ ਕਰਕੇ ਸਾਨੂੰ ਮੰਗਤੇ ਬਣਾਤਾ, ਮੰਗਤੇ ਠੂਠੇ ਫੜਾਉਣ ਜਾ ਰਹੇ ਨੇ ਸਾਡੇ ਹੱਥਾਂ ਦੇ ਵਿੱਚ। ਭਲਾ ਜੇ ਲਾਈਟ ਨਾ ਰਹੀ, ਲਾਈਟ ਨਾ ਰਹੀ, ਪਾਣੀ ਨਹੀਂ ਰਹਿਣਾ। ਪਾਣੀ ਕਿੱਥੋਂ ਲਾਵਾਂਗੇ? ਅੱਜ ਤਾਂ ਬਾਈ ਅਸੀਂ ਮਤਲਬ ਖੇਤ ਜਾਂਦੇ ਹਾਂ ਤੇ ਉਹਦੀ ਆਟੋਮੈਟਿਕ ਦਾ ਲਾਏ ਹੋਏ ਨੇਗੇ ਕਿਆਰੇ ਦੇ ਵਿੱਚ ਵੀ ਨੱਕੇ ਸੀ, ਮਤਲਬ ਦੂਜੇ ਪਾਈਪ ਦੱਬ ਰੱਖੇ ਨੇ ਵੀ ਆਪੇ ਪਈ ਜਾਂਦਾ ਹੈਗਾ, ਕੋਈ ਗੱਲ ਨਹੀਂ, ਜੇ ਵੱਧ ਘੱਟ ਪੈ ਗਿਆ ਤਾਂ ਵੀ ਚੱਲ ਜਾਂਦਾ ਹੈਗਾ। ਪਰ ਸੱਜਣੋ, ਇਹ ਲਾਈਟ ਨੱਕੇ ਬਾਹਲਾ ਚਿਰ ਰਹਿਣੇ ਨਹੀਂ।
ਕਿਉਂਕਿ ਪਹਿਲਾਂ ਜਦੋਂ ਇੱਥੇ ਇਹ ਲਾਈਟ ਦੀ ਹੈ ਨਹੀਂ ਸੀਗੀ, ਇਹ ਜਦੋਂ ਲਾਈਟ ਆਈ ਹੈ, ਇਹਦੇ ਬਾਰੇ ਵੀ ਤੁਸੀਂ ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ। ਇਹ ਪਰ ਅੱਜ ਸੱਜਣੋ ਕੀ ਬਣ ਗਿਆ? ਅੱਜ ਪੈਲਸਾਂ ਦੇ ਵਿੱਚ ਵਿਆਹ ਹੋ ਗਏ ਤੇ ਗੁਰੂ ਘਰਾਂ ਦੇ ਵਿੱਚ ਮਤਲਬ ਆ ਕੇ ਪੰਜ ਬੰਦੇ ਆਉਂਦੇ ਆ, ਆਪਾਂ 10 ਬੰਦੇ ਆਨੰਦ ਕਰਾ ਕੇ ਲੈ ਜਾਂਦੇ ਆਂਗੇ ਬਸ। ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਕੀ ਹੋ ਗਿਆ, ਕੀ ਨਾ ਹੋ ਗਿਆ। ਨੌਜਵਾਨ ਤਾਂ ਸਾਡੇ ਆਉਂਦੇ ਹੀ ਨਹੀਂ, ਉਹ ਤਾਂ ਉੱਥੇ ਮਸਤ ਹੁੰਦੇ ਨੇ ਉਧਰਲੇ ਪਾਸੇ ਵੀ ਕਦੋਂ ਕੁ ਉਹ ਬੋਤਲ ਟੇਬਲ ਤੇ ਟਿਕੂਗੀ। ਇਸ ਕਰਕੇ ਬਈ ਇਹ ਬਣ ਕਿਉਂ ਗਿਆ? ਇਹ ਸਾਰਾ ਕੁਝ ਇੱਧਰ ਨੂੰ ਕਿਉਂ ਤੁਰਿਆ ਜਾਂਦਾ ਹੈ? ਸੋਨੂੰ ਆਹ ਲੈਣ ਤੋਂ ਤੋੜਨਾ ਹੈ। ਆਹ ਲੈਣ ਤੋਂ ਤੋੜਨ ਨੂੰ ਕਹਿੰਦੇ ਨੇ ਬਾਈ ਸਾਰਾ ਕੁਝ। ਇਸ ਕਰਕੇ ਭਰਾਵੋ, ਇਹ ਲੜਾਈ ਤਾਂ ਬੇਮੈਚੀ ਹੈ। ਇੱਕ ਪਾਸਿਓਂ ਜਾਬਰ ਹਕੂਮਤ ਹੈ, ਜਿਹਦੇ ਕੋਲੇ ਬੰਬ, ਬੰਦੂਕਾਂ, ਟੈਂਕਾਂ, ਤੋਪਾਂ, ਰਫਲਾਂ, ਫੌਜਾਂ, ਪੁਲਸਾਂ, ਜੇਲ੍ਹਾਂ ਨੇਗੀਆਂ। ਇੱਕ ਪਾਸੇ ਆਹ ਨਿਹੱਥੇ ਜਿਹੇ ਲੋਕ ਨੇ, ਜਿਹੜੇ ਵਿਚਾਰੇ ਇਹ ਵੀ ਦਿਨ ਰਾਤ ਕੰਮਾਂ ਦੇ ਵਿੱਚ ਰੁੱਝੇ ਹੋਏ ਨੇ, ਹੱਡ ਗੋਡੇ ਵੀ ਦੁਖਦੇ ਨੇ ਤੇ ਧਰਨਿਆਂ 'ਚ ਵੀ ਰੋਜ਼ ਕਹਿੰਦੇ ਨੇ ਵੀ ਕਿੰਨਾ ਕੁ ਚਿਰ ਜਾਈ ਜਾਈਏ ਯਾਰ ਧਰਨੇ 'ਚ। ਪ੍ਰਧਾਨ ਜੀ, ਤੁਹਾਡਾ ਤੇ ਇਹ ਤਾਂ ਰੋਜ਼ ਹੀ ਕੰਮ ਹੈ, ਰੋਜ਼ ਦਾ ਹੀ ਕੰਮ ਹੋ ਗਿਆ ਧਰਨੇ ਦਾ ਸੱਜਣੋ। ਸਵੇਰੇ 8 ਵਜੇ ਨਿਕਲਦੇ ਆ, ਰਾਤ ਨੂੰ 8 ਵਜੇ ਘਰੇ ਵੜਦੇ ਆ। ਐਸੇ ਹਾਲਾਤ ਪੈਦਾ ਕਰਤੇ, ਗੱਲ ਹੀ ਨਹੀਂ ਸੁਣਦਾ ਕਿਸੇ ਦੀ ਧਰਨੇ ਤੋਂ ਬਿਨਾਂ। ਤੁਸੀਂ ਜਵਾਕ ਨੂੰ ਬਾਹਰ ਭੇਜਣ ਵਾਸਤੇ ਏਜੰਟ ਕੋਲੇ ਜਾਂਦੇ ਹੋ, ਏਜੰਟ ਤੁਹਾਡੇ ਪੈਸੇ ਦੀ ਡਕਾਰ ਮਾਰ ਕੇ ਤੁਰ ਜਾਂਦਾ ਗਾ। ਕੋਈ ਪੁਲਿਸ ਨਹੀਂ ਕੁਛ ਕਰਦੀ, ਕੋਈ ਹੋਰ ਨਹੀਂ, ਕੋਈ ਅਦਾਰਾ ਕੋਈ ਸੁਣਦਾ ਸਾਡੀ ਗੱਲ, ਕੋਈ ਸਰਕਾਰ ਨਹੀਂ ਸੁਣਦੀ ਉਹਨਾਂ ਨੂੰ। ਧੜਾ ਧੜ ਉਹਨਾਂ ਨੂੰ ਬਾਈ ਉੱਥੇ ਲਾਇਸੈਂਸ ਦੇ ਰੱਖੇ ਨੇਗੇ ਵੀ ਬੈਠੇ ਲੁੱਟੀ ਜਾਓ ਲੋਕਾਂ ਨੂੰ, ਕੋਈ ਨਹੀਂ ਪੁੱਛਦਾ ਹੈਗਾ ਸਾਨੂੰ। ਇਸ ਲਈ ਫਿਰ ਰਾਹ ਕਿਹੜਾ ਸਾਡੇ ਕੋਲੇ? ਫਿਰ ਆ ਤੁਸੀਂ ਇਕੱਠੇ ਹੋ ਕੇ ਜਾਂਦੇ ਹੋਗੇ, ਉਹਦੇ ਬਾਰ ਮੂਹਰੇ ਬਹਿ ਜਾਂਦੇ ਹੋ, ਫਿਰ ਉਹ ਕਿਸੇ ਗਰੀਬੜੇ ਦੇ ਬੰਦੇ ਦੇ ਪੈਸੇ ਤੁਸੀਂ ਦਬਾ ਵੀ ਦਿੰਦੇ ਹੋ ਕਈ ਵਾਰ। ਕਈ ਵਾਰ ਉਹ ਵੀ ਫੇਰ ਵੀ ਗੱਲ ਉੱਤੋਂ ਦੀ ਪੈ ਜਾਂਦੀ ਹੈ ਕਿ ਬੰਦੇ ਵੀ ਵਿਚਾਰੇ ਐਂ ਭੋਲੇ ਨੇ ਆਪਣੇ, ਐਂ ਫੜਾ ਆਉਂਦੇ ਨੇ ਪੈਸੇ ਜਾ ਕੇ। ਇਸ ਲਈ ਭਰਾਵੋ, ਠੱਗੀ ਤੁਹਾਡੇ ਨਾਲ ਬੇਹਿਸਾਬੀ ਹੋ ਰਹੀ ਹੈ। ਇਹ ਠੱਗੀ ਦੇ ਬਰਖਲਾਫ ਤਾਂ ਸਾਨੂੰ ਲੜਨਾ ਪਊਗਾ। ਇਹ ਤਾਂ ਬੇਮੈਚੀ ਟੱਕਰ ਆ, ਬੇਮੈਚੀ ਟੱਕਰ ਦੇ ਬਰਖਲਾਫ ਸਾਨੂੰ ਇਕਜੁੱਟ ਹੋ ਕੇ ਲੜਨਾ ਪਊਗਾ। ਸਾਡੀਆਂ ਭੈਣਾਂ ਨੂੰ ਇਸ ਤਰੀਕੇ ਨਾਲ ਸੱਜਣੋ, ਇਹ ਲਾਈਟ ਸਾਨੂੰ ਇਹਨੇ ਮਤਲਬ ਆਦੀ ਬਣਾਇਆ ਹੈ। ਅਸੀਂ ਤਾਂ ਬਾਈ ਆਹ ਕੁਦਰਤ ਦੇ ਸਹਾਰੇ ਤੇ ਨਹਿਰੀ ਪਾਣੀ ਦੇ ਸਹਾਰੇ ਆਪਦੀ ਫਸਲ ਬੀਜਦੇ ਸੀਗੇ। ਨਹਿਰਾਂ ਦੇ ਪਾਣੀਆਂ ਪਿੱਛੇ ਭਲਾ ਲੜਾਈਆਂ ਕਾਹਤੋਂ ਹੁੰਦੀਆਂ ਸੀਗੀਆਂ? 5 ਮਿੰਟ, 2 ਮਿੰਟ, 1 ਮਿੰਟ ਵਾਸਤੇ ਲੜਾਈ ਹੋ ਜਾਂਦੀ, ਭਾਈ ਭਾਈ ਦਾ ਸਿਰ ਪਾੜ ਦਿੰਦਾ ਸੀ। ਤੈਂ ਮੇਰੇ 1 ਮਿੰਟ ਦੀ ਵਾਰੀ ਵੱਧ ਲਾ ਲਈ ਯਾਰ, ਮੈਨੂੰ ਵਾਰੀ ਲੇਟ ਦਿੱਤੀ ਆ।